ਸੋ ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਅਸੀਂ ਦੇਖਣ ਵਾਲੇ ਹਾਂ ਕਿ demat account ਨੂੰ ਕਿਸ ਤਰ੍ਹਾਂ ਓਪਨ ਕੀਤਾ ਜਾਂਦਾ ਹੈ। Demat account opening ਦੀ ਸਾਰੀ ਪ੍ਰੋਸੈਸ ਤੁਹਾਨੂੰ ਇਸ ਵੀਡੀਓ ਵਿੱਚ ਦੇਖਣ ਨੂੰ ਮਿਲੇਗੀ। ਫਸਟ ਸਟੈਪ ਤੋਂ ਲੈ ਕੇ ਲਾਸਟ ਸਟੈਪ, ਸਾਰੇ ਕੰਪਲੀਟ ਸਟੈਪ ਮੈਂ ਤੁਹਾਨੂੰ ਦਿਖਾਵਾਂਗਾ ਤੇ ਤੁਹਾਨੂੰ ਸਮਝਾਵਾਂਗਾ ਕਿ demat account ਕਿਸ ਤਰ੍ਹਾਂ ਓਪਨ ਕੀਤਾ ਜਾਂਦਾ ਹੈ। ਇਸ ਪ੍ਰੋਸੈਸ ਵਿੱਚ ਸਿਰਫ 15 ਮਿੰਟ ਲੱਗਣਗੇ ਔਰ ਸਾਰਾ ਪ੍ਰੋਸੈਸ ਆਨਲਾਈਨ ਹੁੰਦਾ ਹੈ। ਤਾਂ ਚਲੋ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਸਮਝਾਨਾ ਕਿ demat account ਕਿਸ ਤਰ੍ਹਾਂ ਓਪਨ ਕਰ ਸਕਦੇ ਹਾਂ ਅਸੀਂ ਘਰ ਬੈਠੇ ਹੀ। ਸੋ ਦੋਸਤੋ, ਸਭ ਤੋਂ ਪਹਿਲਾਂ ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਸ ਦੇ ਡਿਸਕ੍ਰਿਪਸ਼ਨ ਸੈਕਸ਼ਨ ਵਿੱਚ ਜਾਣਾ ਹੈ। ਉਸ ਵਿੱਚ ਜਾਣ ਲਈ ਤੁਸੀਂ ਮੋਰ ਵਾਲਾ ਬਟਨ ਹੈ, ਇਸ ਤੇ ਤੁਸੀਂ ਟੈਪ ਕਰੋਗੇ। ਇੱਕ ਵਾਰ ਫੇਰ ਮੋਰ ਲਿਖਿਆ ਹੋਇਆ, ਇਸ ਤੇ ਟੈਪ ਕਰੋਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਸ ਲਿੰਕ ਦੇ ਉੱਪਰ ਟੈਪ ਕਰ ਦੇਣਾ ਹੈ। ਇਸ ਲਿੰਕ ਦੇ ਉੱਪਰ ਟੈਪ ਕਰਨ ਦੇ ਨਾਲ ਇਹ ਪੇਜ ਓਪਨ ਹੋ ਜਾਏਗਾ। ਹੁਣ ਤੁਸੀਂ ਕੀ ਕਰਨਾ, ਥੋੜਾ ਸਵਾਈਪ ਡਾਊਨ ਕਰ ਲਓ ਤੇ ਇੱਥੇ ਆਪਣਾ ਨੰਬਰ ਐਂਟਰ ਕਰ ਦਿਓ। ਜੋ ਵੀ ਤੁਹਾਡਾ ਨੰਬਰ ਹੈ, ਜੋ ਤੁਸੀਂ Zerodha ਨਾਲ ਲਿੰਕ ਕਰਨਾ ਚਾਹੁੰਦੇ ਹੋ, ਉਸ ਨੂੰ ਤੁਸੀਂ ਇੱਥੇ ਐਂਟਰ ਕਰ ਦੇਣਾ ਔਰ ਉਸ ਤੋਂ ਬਾਅਦ ਤੁਸੀਂ ਇੱਥੇ ਗੈਟ OTP ਵਾਲੇ ਬਟਨ ਤੇ ਟੈਪ ਕਰ ਦੇਣਾ। ਹੁਣ ਨੈਕਸਟ ਸਟੈਪ ਵਿੱਚ ਫਰੈਂਡ, ਤੁਹਾਨੂੰ OTP ਆਇਆ ਹੋਵੇਗਾ, ਉਸ OTP ਨੂੰ ਐਂਟਰ ਕਰਕੇ ਅਸੀਂ ਕੰਟੀਨਿਊ ਤੇ ਟੈਪ ਕਰਾਂਗੇ। ਸੋ ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ, ਨਾਮ ਵਾਲੀ ਫੀਲਡ ਵਿੱਚ ਆਪਣਾ ਨਾਮ ਲਿਖਣਾ ਹੈ ਤੇ ਈਮੇਲ ਵਾਲੀ ਫੀਲਡ ਵਿੱਚ ਆਪਣਾ ਈਮੇਲ ID enter ਕਰ ਦੇਣਾ ਹੈ। ਉਸ ਤੋਂ ਬਾਅਦ ਕੰਟੀਨਿਊ ਬਟਨ ਤੇ ਪ੍ਰੈਸ ਕਰਾਂਗੇ। ਹੁਣ ਤੁਹਾਡੇ ਈਮੇਲ ID ਉੱਪਰ OTP ਗਿਆ ਹੋਵੇਗਾ, ਉਹ OTP ਤੁਸੀਂ ਇੱਥੇ ਐਂਟਰ ਕਰਕੇ ਕੰਟੀਨਿਊ ਤੇ ਟੈਪ ਕਰ ਦੇਣਾ ਹੈ। ਹੁਣ ਇਸ ਸਟੈਪ ਵਿੱਚ ਤੁਸੀਂ ਆਪਣਾ ਪੈਨ ਕਾਰਡ ਨੰਬਰ ਐਂਟਰ ਕਰੋਗੇ ਔਰ ਉਸ ਦੇ ਥੱਲੇ ਆਪਣਾ ਡੇਟ ਆਫ ਬਰਥ, ਜਿੱਦਾਂ ਕਿ ਪੈਨ ਕਾਰਡ ਉੱਪਰ ਲਿਖਿਆ ਹੋਇਆ ਹੈ, ਉਹੀ ਐਂਟਰ ਕਰਕੇ ਫਿਰ ਤੋਂ ਕੰਟੀਨਿਊ ਬਟਨ ਤੇ ਪ੍ਰੈਸ ਕਰ ਦਿਆਂਗੇ। ਇਸ ਸਟੈਪ ਵਿੱਚ ਅਸੀਂ ਇਕੁਇਟੀ ਐਂਡ ਮਿਊਚੁਅਲ ਫੰਡ ਤੇ ਆਟੋਮੈਟਿਕਲੀ ਸਿਲੈਕਟ ਹੁੰਦੇ ਆ, ਅਸੀਂ ਫਿਊਚਰ ਐਂਡ ਆਪਸ਼ਨ ਅਤੇ ਕਮੋਡਿਟੀ ਨੂੰ ਵੀ ਸਿਲੈਕਟ ਕਰ ਦਿਆਂਗੇ ਔਰ ਉਸ ਤੋਂ ਬਾਅਦ ਸਵਾਈਪ ਡਾਊਨ ਕਰਾਂਗੇ। ਹੁਣ ਅਸੀਂ ਇਸ ਚੈੱਕ ਬਾਕਸ ਨੂੰ ਟੈਪ ਕਰ ਦੇਣਾ ਹੈ ਔਰ ਉਸ ਤੋਂ ਬਾਅਦ ਕੰਟੀਨਿਊ ਤੇ ਟੈਪ ਕਰ ਦੇਣਾ ਹੈ। ਤੋ ਦੋਸਤੋ, ਹੁਣ ਸਾਨੂੰ ਆਧਾਰ KYC ਕਰਨੀ ਹੈ, ਇਸ ਲਈ ਅਸੀਂ ਕੰਟੀਨਿਊ ਟੂ ਡਿਜੀ ਲੋਕਰ ਇਸ ਤੇ ਟੈਪ ਕਰਦੇ ਹਾਂ। ਹੁਣ ਤੁਸੀਂ ਇੱਥੇ ਆਪਣਾ ਆਧਾਰ ਕਾਰਡ ਨੰਬਰ ਐਂਟਰ ਕਰੋਗੇ ਤੇ ਥੱਲੇ ਦੇਖੋਗੇ ਕਿ ਕੈਪਚਾ ਟੈਕਸਟ ਦਿਖ ਰਿਹਾ, ਲਾਲ ਰੰਗ ਦਾ ਜੋ ਬੈਕਗ੍ਰਾਉਂਡ 'ਚ ਦਿਖ ਰਿਹਾ ਹੈ, ਇਸ KL9W ਇਸ ਤਰ੍ਹਾਂ ਮੇਰੀ ਸਕਰੀਨ ਤੇ ਦਿਖ ਰਿਹਾ ਹੈ। ਇਸ ਨੂੰ ਸੇਮ ਅਗਲੇ ਵਾਲੇ ਬਾਕਸ ਵਿੱਚ ਐਂਟਰ ਕਰਕੇ ਅਸੀਂ ਨੈਕਸਟ ਤੇ ਟੈਪ ਕਰਨਾ ਹੈ। ਹੁਣ OTP ਆਇਆ ਹੋਏਗਾ ਤੁਹਾਡੇ ਮੋਬਾਈਲ ਨੰਬਰ ਤੇ, ਜਿਹੜਾ ਮੋਬਾਈਲ ਨੰਬਰ ਆਧਾਰ ਕਾਰਡ ਨਾਲ ਲਿੰਕ ਹੈ, ਉਸ ਤੇ ਜੋ ਵੀ OTP ਆਇਆ ਉਸ ਨੂੰ ਐਂਟਰ ਕਰਕੇ ਕੰਟੀਨਿਊ ਤੇ ਟੈਪ ਕਰ ਦੇਣਾ। ਹੁਣ ਕੋਈ ਵੀ 6 ਡਿਜਿਟ ਪਿੰਨ ਐਂਟਰ ਕਰ ਦੇਣਾ ਆਪਣੇ ਡੀਜੀ ਲੋਕਰ ਲਈ। ਹੁਣ ਸਵਾਈਪ ਡਾਊਨ ਕਰਕੇ ਤੁਸੀਂ ਅਲਾਓ ਤੇ ਟੈਪ ਕਰ ਦੇਣਾ ਹੈ। ਹੁਣ ਤੁਸੀਂ ਇੱਥੇ ਆਪਣਾ ਮੈਰਿਟਲ ਸਟੇਟਸ ਸਿੰਗਲ ਹੋ, ਅਗਰ ਅਨਮੈਰਿਡ ਹੋ ਤਾਂ ਸਿੰਗਲ ਰੱਖੋਗੇ, ਜੇ ਮੈਰਿਡ ਹੋ ਤਾਂ ਮੈਰਿਡ ਨੂੰ ਟੈਪ ਕਰ ਦੇਣਾ। ਪੇਰੈਂਟਸ ਵਿੱਚ ਫਾਦਰ, ਆਪਣੇ ਫਾਦਰ ਦਾ ਨਾਮ ਲਿਖ ਦੇਣਾ, ਮਦਰ ਦੇ ਵਿੱਚ ਮਦਰਸ ਨੇਮ ਲਿਖ ਦੇਣਾ। ਬੈਕਗ੍ਰਾਉਂਡ ਐਨੂਅਲ ਇਨਕਮ ਵਾਲਾ ਸੈਕਸ਼ਨ ਹੈ, ਇਸ ਵਿੱਚ ਤੁਸੀਂ ਆਪਣੀ ਇਨਕਮ ਲਿਖੋਗੇ ਕਿ ਈਅਰਲੀ ਇਨਕਮ ਤੁਹਾਡੀ ਕਿੰਨੀ ਹੈ। ਜਿਹੜੀ ਵੀ ਇਨਕਮ ਵਿੱਚ ਤੁਸੀਂ ਬਿਲੋਂਗ ਕਰਦੇ ਹੋ, ਉਸ ਵਾਲੇ ਨੂੰ ਸਿਲੈਕਟ ਕਰ ਲੈਣਾ। ਥੱਲੇ ਦੇਖੋ ਲਿਖਿਆ ਹੋਇਆ trading ਐਕਸਪੀਰੀਅੰਸ, ਜੇ ਨਿਊ ਹੋ ਤਾਂ ਨਿਊ ਨੂੰ ਟੈਪ ਕਰ ਦੇਣਾ, ਜਿੰਨਾ ਵੀ ਐਕਸਪੀਰੀਅੰਸ ਅਕੋਰਡਿੰਗਲੀ ਹੈ ਤੁਹਾਡਾ ਤਾਂ ਉਸ ਨੂੰ ਟੈਪ ਕਰ ਦੇਣਾ। ਤੁਸੀਂ ਕੀ ਕੰਮ ਕਰਦੇ ਹੋ, ਉਸ ਦੇ ਅਕੋਰਡਿੰਗ ਆਪਣੀ ਓਕਿਊਪੇਸ਼ਨ ਸਿਲੈਕਟ ਕਰ ਲੈਣਾ।
ਅੱਗੇ ਦੇਖੋ, ਲਿਖਿਆ ਹੋਇਆ preference for running account settlement। ਦੇਖੋ, ਇਸ ਨੂੰ ਕੁਆਟਰਲੀ ਹੀ ਰੱਖਣਾ। ਕੁਆਟਰਲੀ ਕਿਆ ਹੁੰਦਾ ਹੈ ਕਿ 3 ਮਹੀਨੇ ਬਾਅਦ ਤੁਹਾਡੇ ਅਕਾਊਂਟ ਵਿੱਚ ਜੋ ਵੀ ਅਨਯੂਟੀਲਾਈਜ਼ਡ ਫੰਡ ਹੋਣਗੇ, ਐਕਸਟਰਾ ਪੈਸੇ ਜੋ ਹੋਣਗੇ, ਜੋ ਤੁਸੀਂ ਇਨਵੈਸਟ ਨਹੀਂ ਕੀਤੇ ਹੈ, ਉਹ ਤੁਹਾਡੇ ਅਕਾਊਂਟ ਵਿੱਚ ਵਾਪਸ ਭੇਜ ਦਿੱਤੇ ਜਾਂਦੇ ਆ। ਇਸ ਕਰਕੇ ਕੁਆਟਰਲੀ ਹੀ ਸਿਲੈਕਟ ਕਰਨਾ ਤੁਸੀਂ ਅਗਰ intraday trading ਕਰਦੇ ਹੋ ਤਾਂ। ਠੀਕ ਹੈ, ਕੁਆਟਰਲੀ ਸਿਲੈਕਟ ਕਰ ਲਿਆ ਸੀ। ਹੁਣ ਅੱਗੇ ਦੇਖੋ, ਲਿਖਿਆ ਹੋਇਆ "Are you a politically exposed person?" ਅਗਰ ਤੁਹਾਡਾ ਲਿੰਕ ਕਿਸੇ ਪੋਲੀਟੀਕਲ ਪਾਰਟੀ ਨਾਲ ਹੈ ਤਾਂ ਤੁਸੀਂ ਯੈਸ ਕਰੋਗੇ, ਅਦਰਵਾਈਜ਼ ਤੁਸੀਂ ਨੋ ਕਰੋਗੇ। ਉਸ ਤੋਂ ਬਾਅਦ ਅਸੀਂ ਕੰਟੀਨਿਊ ਤੇ ਟੈਪ ਕਰ ਦਿਆਂਗੇ। ਹੁਣ ਦੇਖੋ, ਤੁਸੀਂ ਆਪਣਾ ਬੈਂਕ ਅਕਾਊਂਟ ਲਿੰਕ ਕਰਨਾ ਹੈ ਆਪਣੇ ਜ਼ੀਰੋਧਾ ਅਕਾਊਂਟ ਦੇ ਨਾਲ। ਇਸ ਦੇ ਲਈ ਲਿੰਕ ਵਿਦ UPI ਬਹੁਤ ਹੀ ਅੱਛਾ ਆਪਸ਼ਨ ਹੁੰਦਾ ਹੈ। ਇਸ ਨੂੰ ਸਿਲੈਕਟ ਕਰਕੇ ਤੁਸੀਂ ਆਪਣੀ UPI app ਜੋ ਵੀ ਹੋਏਗੀ, ਉਸ ਨੂੰ ਸਿਲੈਕਟ ਕਰ ਲੈਣਾ ਹੈ ਅਤੇ ਆਪਣੀ ਪਿੰਨ ਐਂਟਰ ਕਰਕੇ ਵੈਰੀਫਾਈ ਕਰ ਦੇਣਾ ਹੈ ਆਪਣਾ ਅਕਾਊਂਟ। ਇਹ ਆਟੋਮੈਟਿਕਲੀ ਤੁਹਾਡੇ ਅਕਾਊਂਟ ਡਿਟੇਲਸ ਚੱਕ ਲੇਗਾ। ਅਦਰਵਾਈਜ਼ ਅਗਰ ਇੱਥੇ ਤੁਹਾਨੂੰ ਕੋਈ ਐਰਰ ਆ ਜਾਂਦੀ ਹੈ, ਜਿਸ ਤਰ੍ਹਾਂ ਕਿ ਮੈਨੂੰ ਆਈ ਹੈ, ਤਾਂ ਤੁਹਾਨੂੰ ਥੱਲੇ ਵਾਲਾ ਆਪਸ਼ਨ ਦੇਖੋ ਦਿਖ ਰਿਹਾ ਹੈ, ਐਂਟਰ ਬੈਂਕ ਡਿਟੇਲਸ ਮੈਨੂਅਲੀ। ਇਸ ਤੇ ਟੈਪ ਕਰਕੇ ਆਪਣਾ ਅਕਾਊਂਟ ਨੰਬਰ, IFSC code ਤੇ ਬੈਂਕ ਦੀਆਂ ਡਿਟੇਲਸ ਖੁਦ ਤੋਂ ਭਰਨੀਆਂ ਪੈਣਗੀਆਂ। ਮੇਰੇ ਕੇਸ ਵਿੱਚ ਮੇਰਾ UPI app ਦੇ ਦੁਆਰਾ ਬੈਂਕ ਵੈਰੀਫਾਈ ਨਹੀਂ ਹੋਇਆ, ਇਸ ਕਰਕੇ ਮੈਨੂੰ ਖੁਦ ਹੀ ਬੈਂਕ ਡਿਟੇਲਸ ਭਰਨੀਆਂ ਪੈ ਰਹੀਆਂ। ਹੁਣ ਦੇਖੋ, ਇਹ ਸਟੈਪ ਵਿੱਚ ਤੁਸੀਂ ਕੀ ਕਰਨਾ ਹੈ। ਤੁਸੀਂ ਦੇਖੋ, ਤੁਹਾਡੇ ਸਕਰੀਨ ਤੇ, ਜਿਸ ਤਰ੍ਹਾਂ ਮੇਰੀ ਸਕਰੀਨ ਤੇ ਦਿਖ ਰਿਹਾ 5325, ਇਸ ਤਰ੍ਹਾਂ ਤੁਹਾਡੀ ਸਕਰੀਨ ਤੇ ਵੀ ਇੱਕ ਨੰਬਰ ਦਿਖੇਗਾ 4 ਡਿਜਿਟ। ਤੁਸੀਂ ਕੀ ਕਰਨਾ, ਇੱਕ ਬਲੈਂਕ ਪੇਪਰ ਲੈਣਾ, ਉਸ ਨੂੰ ਡਾਰਕ ਕਲਰ ਵਿੱਚ ਜੋ ਵੀ ਨੰਬਰ ਦਿਖ ਰਿਹਾ ਉਸ ਪੇਪਰ ਤੇ ਲਿਖ ਲੈਣਾ ਤੇ ਜਿਸ ਤਰ੍ਹਾਂ ਇਸ ਲੜਕੀ ਨੇ ਇਸ ਤਸਵੀਰ ਵਿੱਚ ਉਸ ਪੇਜ ਨੂੰ ਫੜ ਕੇ ਫੋਟੋ ਖਿੱਚੀ ਹੋਈ ਹੈ, ਸੇਮ ਤਰੀਕੇ ਨਾਲ ਤੁਸੀਂ ਫੋਟੋ ਖਿੱਚਣੀ ਹੈ। ਆਪਣੇ ਆਪ ਨੂੰ ਪ੍ਰੋਪਰਲੀ ਅਲਾਈਨ ਕਰਕੇ ਕੈਮਰੇ ਵਿੱਚ ਕੈਪਚਰ ਬਟਨ ਤੇ ਪ੍ਰੈਸ ਕਰਨਾ ਅਤੇ ਥੋੜੀ ਦੇਰ ਉੱਤੇ ਹੋਲਡ ਕਰਕੇ ਰੱਖਣਾ। ਜੇ ਤੁਹਾਡੀ ਫੋਟੋ ਸਹੀ ਆਈ ਹੈ ਤੇ ਤੁਸੀਂ ਕਨਫਰਮ ਤੇ ਟੈਪ ਕਰ ਦੇਣਾ, ਅਦਰਵਾਈਜ਼ ਰੀਡੂ ਤੇ ਟੈਪ ਕਰਕੇ ਦੁਬਾਰਾ ਆਪਣੀ ਫੋਟੋ ਤੁਸੀਂ ਖਿੱਚ ਸਕਦੇ ਹੋ। ਹੁਣ ਤੁਸੀਂ ਆਪਣਾ ਇਨਕਮ ਪ੍ਰੂਫ ਦੇਣਾ। ਇਸ ਦੇ ਲਈ ਤੁਸੀਂ ਲਾਸਟ 6 ਮੰਥ ਦੀ ਬੈਂਕ ਸਟੇਟਮੈਂਟ ਦੇ ਸਕਦੇ ਹੋ, ਸੈਲਰੀ ਸਲਿੱਪ ਦੇ ਸਕਦੇ ਹੋ ਜਾਂ ਫਾਰਮ 16 ਨੂੰ ਅਪਲੋਡ ਕਰ ਸਕਦੇ ਹੋ। ਮੈਂ ਰੈਕਮੈਂਡ ਕਰਾਂਗਾ ਕਿ ਲਾਸਟ 6 ਮੰਥ ਦੀ ਸਟੇਟਮੈਂਟ ਨੂੰ ਅਪਲੋਡ ਕਰ ਦਿਓ। ਇਹ ਈਜ਼ੀਲੀ ਅਵੇਲੇਬਲ ਹੁੰਦੀ ਹੈ, ਇੰਟਰਨੈਟ ਬੈਂਕਿੰਗ ਨੂੰ ਯੂਜ਼ ਕਰਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਜਾਂ ਬੈਂਕ ਵਿੱਚ ਜਾ ਕੇ ਵੀ ਇਸ ਨੂੰ ਲੈ ਸਕਦੇ ਹੋ। ਅਪਲੋਡ ਬਟਨ ਤੇ ਪ੍ਰੈਸ ਕਰਕੇ ਆਪਣੀ ਫਾਈਲ ਨੂੰ ਅਪਲੋਡ ਕਰ ਦੇਣਾ। ਹੁਣ ਅੱਗੇ ਅਪਲੋਡ ਸਿਗਨੇਚਰ ਦਾ ਆਪਸ਼ਨ ਹੈ। ਅਪਲੋਡ ਤੇ ਟੈਪ ਕਰਕੇ ਤੁਸੀਂ ਸਕਰੀਨ ਤੇ ਹੀ ਸਾਈਨ ਕਰ ਦੇਣੇ ਹੈ ਆਪਣੇ। ਸਾਈਨ ਕਰਨ ਤੋਂ ਬਾਅਦ ਡਨ ਤੇ ਟੈਪ ਕਰ ਦੇਣਾ। ਉਸ ਤੋਂ ਬਾਅਦ ਅਸੀਂ ਕੰਟੀਨਿਊ ਬਟਨ ਤੇ ਟੈਪ ਕਰ ਦਿਆਂਗੇ। ਹੁਣ ਦੇਖੋ, ਅਸੀਂ ਇੱਕ ਨੋਮੀਨੀ ਐਡ ਕਰਨਾ ਹੈ। ਦੇਖੋ, ਤੁਸੀਂ investment ਕਰੋਗੇ, ਅਗਰ ਇਨ ਖੁਦਾ ਨਾ ਖਾਸਤਾ ਅਗਰ ਇਨ ਫਿਊਚਰ ਕੁਝ ਹੋ ਜਾਂਦਾ ਹੈ ਤਾਂ ਤੁਹਾਡੇ ਅਕਾਊਂਟ ਵਿੱਚ ਜੋ ਵੀ ਪੈਸੇ ਹੋਣਗੇ, ਉਸ ਦਾ ਹੱਕਦਾਰ ਕੌਣ ਹੋਏਗਾ? ਇਸ ਲਈ ਸਾਨੂੰ ਨੋਮੀਨੀ ਐਡ ਕਰਨਾ ਪੈਂਦਾ ਹੈ। ਇਸ ਕਰਕੇ ਜੋ ਵੀ ਨੋਮੀਨੀ ਤੁਸੀਂ ਐਡ ਕਰਨਾ ਚਾਹੁੰਦੇ ਹੋ, ਐਡ ਨੋਮੀਨੀ ਬਟਨ ਤੇ ਟੈਪ ਕਰਕੇ ਨੋਮੀਨੀ ਐਡ ਕਰ ਦੇਣਾ। ਇਹ ਨੋਮੀਨੀ ਤੁਸੀਂ ਫਿਊਚਰ ਵਿੱਚ ਵੀ ਐਡ ਕਰ ਸਕਦੇ ਹੋ। ਇਸ ਨੂੰ ਹੁਣ ਸਕਿਪ ਕਰਨਾ ਹੋਏ ਤਾਂ ਨੋ ਸਕਿਪ ਦਿਸ ਵੀ ਟੈਪ ਕਰ ਸਕਦੇ ਹੋ। ਹੁਣ ਉਸ ਤੋਂ ਬਾਅਦ ਅਸੀਂ ਕੰਟੀਨਿਊ ਬਟਨ ਤੇ ਟੈਪ ਕਰ ਦਿਆਂਗੇ। ਸੋ ਦੋਸਤੋ, ਹੁਣ ਅਸੀਂ ਲਾਸਟ ਸਟੈਪ ਤੇ ਆ ਗਏ ਹਾਂ। ਹੁਣ ਅਸੀਂ ਈ ਸਾਈਨ ਕਰਨੀ ਹੈ ਆਪਣੀ ਐਪਲੀਕੇਸ਼ਨ। ਇਸ ਲਈ ਅਸੀਂ ਈ ਸਾਈਨ ਤੇ ਟੈਪ ਕਰਾਂਗੇ। ਸੋ ਦੋਸਤੋ, ਇੱਥੇ ਪੇਜ ਨੂੰ ਰੀਫਰੈਸ਼ ਨਾ ਕਰਿਓ। ਈ ਸਾਈਨ ਤੇ ਟੈਪ ਕਰਨ ਤੋਂ ਬਾਅਦ ਵੇਟ ਕਰਨਾ, ਜਿੰਨ ਤੱਕ ਪੇਜ ਲੋਡ ਨਹੀਂ ਹੁੰਦਾ ਹੈ, ਵੇਟ ਕਰਨਾ। ਹੁਣ ਤੁਸੀਂ ਆਪਣਾ ਆਧਾਰ ਕਾਰਡ ਨੰਬਰ ਇੱਥੇ ਐਂਟਰ ਕਰੋਗੇ।
ਔਰ ਉਸ ਤੋਂ ਬਾਅਦ ਸੈਂਡ OTP button ਤੇ ਟੈਪ ਕਰੋਗੇ। ਉਸ ਤੋਂ ਪਹਿਲਾਂ ਇਸੇ ਟਿਕ ਬਾਕਸ ਨੂੰ ਟਿਕ ਕਰ ਲੈਣਾ। ਹੁਣ OTP ਜੋ ਵੀ ਆਇਆ ਤੁਹਾਡੇ ਮੋਬਾਈਲ ਨੰਬਰ ਤੇ, ਉਸ ਨੂੰ ਐਂਟਰ ਕਰਕੇ ਵੈਰੀਫਾਈ ਐਂਡ ਸਾਈਨ ਤੇ ਟੈਪ ਕਰ ਦੇਣਾ। ਹੁਣ ਇਸ ਨੂੰ ਰਿਪੀਟ ਕਰਨਾ ਪ੍ਰੋਸੈਸ ਨੂੰ। ਉਸ ਨੂੰ ਪ੍ਰੋਸੈਸ ਨੂੰ ਰਿਪੀਟ ਕਰਨ ਲਈ ਅਸੀਂ ਟਿਕ ਬਾਕਸ ਨੂੰ ਪਹਿਲੇ ਚੈੱਕ ਬਾਕਸ ਜੋ ਦਿਖ ਰਿਹਾ, ਉਸ ਨੂੰ ਟਿਕ ਕਰਾਂਗੇ, ਆਧਾਰ ਕਾਰਡ ਨੰਬਰ ਐਂਟਰ ਕਰਾਂਗੇ ਤੇ ਸੈਂਡ OTP button ਤੇ ਫਿਰ ਤੋਂ ਟੈਪ ਕਰਾਂਗੇ। ਫਿਰ ਤੋਂ ਜੋ OTP ਆਇਆ ਤੁਹਾਡੇ ਮੋਬਾਈਲ ਨੰਬਰ ਤੇ, ਉਸ ਨੂੰ ਐਂਟਰ ਕਰ ਦੇਣਾ ਹੈ। ਹੁਣ ਤੁਸੀਂ ਦੇਖ ਸਕਦੇ ਹੋ, ਡਾਕੂਮੈਂਟ ਸਾਈਨ ਸਕਸੈਸਫੁਲੀ। ਹੁਣ ਸਾਡਾ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਹੈ। ਹੁਣ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਫਿਨਿਸ਼ ਬਟਨ, ਫਿਨਿਸ਼ ਤੇ ਟੈਪ ਕਰ ਦਿਓ। ਓਕੇ, ਕੰਗ੍ਰੈਚੁਲੇਸ਼ਨ, ਤੁਹਾਡਾ ਅਕਾਊਂਟ ਓਪਨ ਹੋ ਚੁੱਕਿਆ ਹੈ। ਹੁਣ 24 ਘੰਟੇ ਲੱਗਣਗੇ ਇਸ ਨੂੰ ਵੈਰੀਫਾਈ ਹੋਣ ਲਈ। ਸੋ ਦੋਸਤੋ, ਹੁਣ ਤੁਸੀਂ ਲੌਗਇਨ ਟੂ ਕਾਈਟ ਤੇ ਟੈਪ ਕਰੋਗੇ। ਉਸ ਤੋਂ ਬਾਅਦ ਅਗਲੀ ਸਕਰੀਨ ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਪਾਸਵਰਡ ਸੈੱਟ ਕਰਨ ਲਈ ਕਹਿ ਰਿਹਾ। ਇੱਥੇ ਹੁਣ ਤੁਸੀਂ ਇੱਕ ਸਟਰੋਂਗ ਪਾਸਵਰਡ ਆਪਣੀ Zerodha account ਦੇ ਲਈ ਸੈੱਟ ਕਰ ਲੈਣਾ ਔਰ ਨੀਚੇ ਸੇਮ ਪਾਸਵਰਡ ਨੂੰ ਕਨਫਰਮ ਕਰ ਦੇਣਾ ਔਰ ਉਸ ਤੋਂ ਬਾਅਦ ਕੰਟੀਨਿਊ ਬਟਨ ਤੇ ਟੈਪ ਕਰ ਦੇਣਾ। ਕੰਗ੍ਰੈਚੁਲੇਸ਼ਨ, ਹੁਣ ਤੁਸੀਂ investment ਕਰਨੀ ਸ਼ੁਰੂ ਕਰ ਸਕਦੇ ਹੋ। Thank you very much ਇਸ ਵੀਡੀਓ ਨੂੰ ਦੇਖਣ ਲਈ। ਅਗਰ ਕੋਈ ਪ੍ਰੋਬਲਮ ਆ ਰਹੀ ਹੈ ਤਾਂ don't worry, comment box ਵਿੱਚ ਪੁੱਛਣਾ, ਮੈਂ ਤੁਹਾਨੂੰ ਆਨਸਰ ਕਰ ਦਿਆਂਗਾ। Thank you very much.